ਫਗਵਾੜਾ ਵਿਖੇ ਨਗਰ ਨਿਗਮ ਤੇ ਆਮ ਆਦਮੀ ਪਾਰਟੀ ਦਾ ਹੋਇਆ ਕਬਜ਼ਾ, ਮੇਅਰ ਬਣੇ ਰਾਮਪਾਲ ਉੱਪਲ, ਸੀਨੀਅਰ ਡਿਪਟੀ ਮੇਅਰ ਬਣੇ ਤੇਜਪਾਲ ਬਸਰਾ ਅਤੇ ਡਿਪਟੀ ਮੇਅਰ ਬਣੇ ਵਿਪਨ ਸੂਦ। ਇਸ ਮੌਕੇ ਤੇ ਲੋਕ ਸਭਾ ਹੁਸ਼ਿਆਰਪੁਰ ਮੈਂਬਰ ਡਾਕਟਰ ਰਾਜਕੁਮਾਰ ਚੱਬੇਵਾਲ, ਫਗਵਾੜਾ ਤੋਂ ਹਲਕਾ ਇੰਚਾਰਜ ਜੋਗਿੰਦਰ ਸਿੰਘ ਮਾਨ ਤੋਂ ਇਲਾਵਾ ਆਮ ਆਦਮੀ ਪਾਰਟੀ ਦੇ ਵਰਕਰ ਮੌਜੂਦ ਸਨ। N D T V Punjab news ਦੇ ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਹਾਂਜੀ ਸਰ, ਸਾਹਮਣੇ। ਰਾਮਪਾਲ ਜੀ, ਅੱਗੇ ਆਇਓ ਪਲੀਜ਼। ਸਾਹਮਣੇ ਜੀ ਸਰ। ਠੀਕ ਹੈ ਸਰ ਜੀ, ਹੋ ਜਾਓ, ਹੋ ਜਾਓ ਨਾਲ ਸਰ। ਸਰ, ਸਾਹਮਣੇ ਜੀ, ਹਾਂਜੀ।
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਸਰਦਾਰ ਜੋਗਿੰਦਰ ਸਿੰਘ ਮਾਨ ਜਿੰਦਾਬਾਦ, ਡਾਕਟਰ ਰਾਜਕੁਮਾਰ ਚੱਬੇ।
ਨਾ ਹਿਲਾਓ ਯਾਰ, ਇੱਕ ਦੂਜੇ ਨੂੰ ਹਿਲਾਈ।
ਖੁਸ਼ੀ ਦੀ ਗੱਲ ਆ, ਜਿਹੜਾ ਇਹ ਖੁਸ਼ੀ ਵਾਲਾ ਸਮਾਂ ਆਇਆ ਵਾ। ਪਿਛਲੇ ਕਈ ਸਾਲਾਂ ਤੋਂ ਜੋ ਸ਼ਹਿਰ ਵਾਸੀ ਇਸ ਸਮੇਂ ਦੀ ਉਡੀਕ ਕਰ ਰਹੇ ਸੀ, ਅੱਜ ਆਮ ਆਦਮੀ ਪਾਰਟੀ ਜੋ ਕਿ ਮੈਨੂੰ ਉਹਨਾਂ ਨੇ ਮੇਰੇ ਤੇ ਭਰੋਸਾ ਜਤਾ ਕੇ ਫਗਵਾੜੇ ਦਾ ਮੇਅਰ ਬਣਾਇਆ ਵਾ। ਮੈਂ ਇਹਦੇ 'ਚ ਆਪਣੇ ਡਾਕਟਰ ਚੱਬੇਵਾਲ ਸਾਹਿਬ, ਰਾਜ ਕੁਮਾਰ ਜੀ ਜੋ ਸਾਡੇ ਮੈਂਬਰ ਪਾਰਲੀਮੈਂਟ ਆ, ਔਰ ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ ਜੀ ਦਾ, ਸਾਡੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ ਦਾ ਤੇ ਭਗਵੰਤ ਮਾਨ ਜੀ ਦਾ, ਮੁੱਖ ਮੰਤਰੀ ਸਾਹਿਬ, ਔਰ ਮੇਰਾ ਛੋਟਾ ਵੀਰ ਹਰਜੀ ਮਾਨ, ਦਲਜੀਤ ਰਾਜੂ ਜੀ, ਜਿਨ੍ਹਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰੇ ਤੇ ਇਹ ਭਰੋਸਾ ਜਤਾਇਆ ਵਾ। ਔਰ ਮੈਂ ਸਾਰਿਆਂ ਤੋਂ ਇਹ ਆਸ ਕਰਦਾ ਵੀ ਆਪਾਂ ਸਾਰੇ ਸ਼ਹਿਰ ਵਾਸੀ ਰਲ ਕੇ ਇਸ ਜਿਹੜਾ ਵਾ ਹਾਊਸ ਨੂੰ ਵੱਧ ਤੋਂ ਵੱਧ ਡਿਵੈਲਪਮੈਂਟ ਸ਼ਹਿਰ ਦੀ ਕਰ ਸਕੀਏ ਤੇ ਕਿਸੇ ਨੂੰ ਵੀ ਕੋਈ ਕਿਸੇ ਤਰ੍ਹਾਂ ਦੀ ਔਕੜ ਨਾ ਆਵੇ, ਹਰ ਇੱਕ ਨੂੰ ਪਹਿਲੇ ਗੇੜੇ 'ਚ ਹੀ ਅਗਲੇ ਦਾ ਕੰਮ ਜੋ ਆ ਅਸੀਂ ਕਰਾਈਏ। ਧੰਨਵਾਦ ਜੀ।
ਸਤਿਗੁਰ ਨਜ਼ਰ ਕਰੇ। ਵਾਹਿਗੁਰੂ ਦੀ ਅਪਾਰ ਕਿਰਪਾ ਸਦਕਾ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਨਵ ਨਿਯੁਕਤ ਰਾਮਪਾਲ ਉੱਪਲ ਜੀ, ਜਿਨ੍ਹਾਂ ਦੀ ਅੱਜ ਤਾਜਪੋਸ਼ੀ ਹੋ ਰਹੀ ਹੈ, ਮੈਂ ਉਹਨਾਂ ਨੂੰ ਤੇ ਉਹਨਾਂ ਦੀ ਸਮੁੱਚੀ ਟੀਮ ਨੂੰ, ਸੀਨੀਅਰ ਡਿਪਟੀ ਮੇਅਰ ਤੇਜਪਾਲ ਬਸਰਾ ਜੀ ਜਿਹੜੇ ਬਹੁਤ ਜਲਦੀ ਪਹੁੰਚ ਰਹੇ ਨੇ, ਤੇ ਵਿੱਕੀ ਸੂਦ ਜੀ, ਮੈਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਉਹਨਾਂ ਦੀ ਅੱਜ ਇਸ ਤਾਜਪੋਸ਼ੀ ਤੇ। ਔਰ ਖਾਸ ਤੌਰ ਤੇ ਧੰਨਵਾਦੀ ਹਾਂ ਸਾਡੇ ਮਾਨਯੋਗ ਸਾਡੇ ਹਲਕੇ ਦੇ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ ਜੀ, ਜੋ ਕਿ ਸਾਡੇ ਹਲਕਾ ਇੰਚਾਰਜ ਵੀ ਨੇ, ਔਰ ਬਸਰਾ ਸਾਹਿਬ ਸਾਡੇ 'ਚ ਮੌਜੂਦ ਹੋ ਗਏ ਨੇ, ਮੈਂ ਉਹਨਾਂ ਨੂੰ ਵੀ ਮੁਬਾਰਕਬਾਦ ਦਿੰਦਾ। ਤੇ ਮੈਂ ਧੰਨਵਾਦ ਕਰਦਾ ਆਪਣੇ ਸਾਰੇ ਸਾਥੀਆਂ ਦਾ, ਸਾਰੇ ਹਾਊਸ ਦਾ, ਸਾਰੇ ਕੌਂਸਲਰ ਸਾਹਿਬਾਨਾਂ ਦਾ, ਜਿਨ੍ਹਾਂ ਦੇ ਸਹਿਯੋਗ ਸਦਕਾ ਅੱਜ ਅਸੀਂ ਆਪਣਾ ਜਿਹੜਾ ਇਹ ਮੇਅਰ ਚੁਣ ਸਕੇ ਹਾਂ। ਔਰ ਜਿੰਨੇ ਵੀ ਮੇਰੇ ਸਾਥੀ, ਖਾਸ ਤੌਰ ਤੇ ਪੱਪੀ ਸ਼ਰਮਾ ਜੀ, ਸਾਡੇ ਨਿੱਕਾ ਜੀ ਔਰ ਸਾਡੇ ਬੌਬੀ ਜੀ, ਦਲਜੀਤ ਰਾਜੂ ਜੀ, ਬਿੱਟੂ ਜੀ, ਸਾਰੇ ਰਵੀ ਜੀ, ਸਾਬੀ ਭਾਜੀ ਜਿਹੜੇ ਉਚੇਚੇ ਤੌਰ ਤੇ ਅੱਜ ਇੱਥੇ ਮੌਜੂਦ ਨੇ। ਸੋ ਸਾਰੇ ਸਾਥੀਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਸ਼ਰਮਾ ਜੀ ਧੰਨਵਾਦ ਹੈ। ਤੇ ਮੈਂ ਧੰਨਵਾਦੀ ਹਾਂ ਸਾਡੇ ਅ, ਜ਼ਿਲ੍ਹਾ ਪ੍ਰਸ਼ਾਸਨ ਦਾ, ਅ, ਜਿਨ੍ਹਾਂ ਦਾ ਬਹੁਤ ਵੱਡਾ ਸਹਿਯੋਗ ਰਿਹਾ, ਪੁਲਿਸ ਪ੍ਰਸ਼ਾਸਨ ਦਾ, ਐਸਪੀ ਸਾਹਿਬ ਸਾਡੇ ਉਚੇਚੇ ਤੌਰ ਤੇ ਮੌਜੂਦ ਨੇ, ਮੈਡਮ ਸਾਡੇ ਕਮਿਸ਼ਨਰ ਮੈਡਮ ਮੈਡਮ ਨਵਨੀਤ ਜੀ, ਉਹ ਵੀ ਅੱਜ ਉਚੇਚੇ ਤੌਰ ਤੇ ਅ, ਮੌਜੂਦ ਨੇ। ਸੋ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ। ਔਰ ਇਸ ਤੋਂ ਇਲਾਵਾ ਅ, ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਸਾਡੇ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ, ਅ, ਜਿਨ੍ਹਾਂ ਦੇ ਆਸ਼ੀਰਵਾਦ ਸਦਕਾ ਅੱਜ ਜਿਹੜਾ ਸਾਡਾ ਹਾਊਸ ਹੈ ਉਹ ਮੁਕੰਮਲ ਹੋਇਆ। ਸੋ ਬਹੁਤ ਧੰਨਵਾਦ। ਔਰ ਮੈਂ ਸਾਰੇ ਫਗਵਾੜਾ ਵਾਸੀਆਂ ਨੂੰ ਤੇ ਸਾਰੇ ਜਿੰਨੇ ਵੀ ਸਾਡੇ ਕੌਂਸਲਰ ਨੇ ਉਹਨਾਂ ਨੂੰ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਮੈਂ ਭਰੋਸਾ ਦਿਵਾਉਣਾ ਚਾਹੁੰਦਾ ਕਿ ਫਗਵਾੜੇ ਦੇ ਵਿਕਾਸ ਦੇ ਵਿੱਚ, ਫਗਵਾੜੇ ਦੇ ਕੰਮਾਂ ਦੇ ਵਿੱਚ ਅ, ਕੋਈ ਵੀ ਕਸਰ ਨਹੀਂ ਛੱਡੀ ਛੱਡੀ ਜਾਏਗੀ। ਫਗਵਾੜੇ ਨੂੰ ਵਿਕਾਸ ਦੀਆਂ ਲੀਹਾਂ ਤੇ ਆਪਾਂ ਲੈ ਕੇ ਆਵਾਂਗੇ। ਸੋ ਮੈਂ ਸਾਰੇ ਕੌਂਸਲਰ ਸਾਹਿਬਾਨਾਂ ਨੂੰ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਅਪੀ- ਅਪੀਲ ਕਰਦਾ ਕਿ ਸਾਰੇ ਵੱਧ ਤੋਂ ਵੱਧ ਸਾਡੇ ਮੇਅਰ ਸਾਹਿਬ ਨੂੰ ਤੇ ਉਹਨਾਂ ਦੇ ਜਿਹੜੇ ਦੋਨੇ ਸਾਥੀ ਸੀਨੀਅਰ ਡਿਪਟੀ ਮੇਅਰ ਤੇ ਅ, ਡਿਪਟੀ ਮੇਅਰ, ਦੋਨਾਂ ਨੂੰ ਭਰਪੂਰ ਸਹਿਯੋਗ ਦੇਣ ਤੇ ਅਸੀਂ ਭਰੋਸਾ ਦਵਾਉਂਦੇ ਹਾਂ ਕਿ ਸਰਕਾਰ ਵੱਲੋਂ ਅਸੀਂ ਫਗਵਾੜੇ ਨੂੰ ਜਿਹੜਾ ਅ, ਅ, ਬਹੁਤ ਹੀ ਵਧੀਆ ਇੱਕ ਨੰਬਰ ਦਾ ਸ਼ਹਿਰ ਜਿਹੜਾ ਬਣਾਵਾਂਗੇ।
ਸਾਰੇ ਹਾਊਸ ਜਿੰਨੇ ਵੀ ਮੇਰੇ ਭਾਈ ਭਰਾ ਖੜੇ ਆ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਹੀ ਖੁਸ਼ੀਆਂ ਭਰਿਆ ਦਿਨ ਆ, ਜਿਹੜਾ ਕਿ ਫਗਵਾੜੇ ਵਾਲਿਆਂ ਨੂੰ ਬਹੁਤ ਵਧੀਆ ਤਿੰਨ ਮੇਅਰ ਮਿਲੇ। ਦਸ ਸਾਲ ਤੋਂ ਜਾਣੀ ਫਗਵਾੜੇ ਦਾ ਵਿਕਾਸ ਬਹੁਤ ਹੋਇਆ ਹੀ ਨਹੀਂ। ਇਸ ਕਰਕੇ ਹੁਣ ਦਸਾਂ ਸਾਲਾਂ ਤੋਂ ਬਾਅਦ ਜਿਹੜਾ ਅ, ਫਗਵਾੜੇ ਦੀ ਡਿਵੈਲਪਮੈਂਟ ਵੀ ਵਧੀਆ ਹੋਊਗੀ, ਸਾਰੇ ਬੰਦੇ ਵਧੀਆ, ਜਿੰਨੇ ਵੀ ਵਧੀਆ, ਬ- ਬਗੈਰ ਪੱਖਪਾਤ ਤੋਂ ਜਿਹੜਾ ਇਹ ਕੰਮ ਕੀਤਾ ਜਾਊਗਾ। ਜਿਹੜਾ ਬੰਦਾ ਵੀ ਆਊਗਾ, ਉਹਦਾ ਮਿੰਟ ਤੋਂ ਪਹਿਲਾਂ ਕੰਮ ਕੀਤਾ ਜਾਊਗਾ। ਤੋ ਸਾਰੇ ਜਿੰਨੇ ਵੀ ਆਏ ਸਾਥੀਆਂ ਦਾ ਧੰਨਵਾਦ ਆ, ਚੱਬੇਵਾਲ ਜੀ ਦਾ, ਸਾਡੇ ਉੱਪਲ ਸਾਹਿਬ ਜਿਹੜੇ ਪ੍ਰਧਾਨ ਜੀ ਆ, ਬਿਲਕੁਲ ਸ਼ੁੱਧ, ਇਦਾਂ ਦੀ ਕੋਈ ਗੱਲ ਨਹੀਂ ਹੈਗੀ ਬਈ ਅ, ਆਪਣੇ ਬਿਜ਼ਨਸ ਆ, ਵਿੱਕੀ ਦੇ ਵਿੱਕੀ ਭਾਜੀ ਦੇ ਵੀ ਆਪਣਾ, ਸਾਡਾ ਵੀ ਆਪਣਾ, ਕੋਈ ਇਦਾਂ ਦੀ ਗੱਲ ਨਹੀਂ ਹੈਗੀ। ਮਾਨ ਸਾਹਿਬ ਜਿਹੜੇ ਆ, ਇਹ ਸਾਡੇ ਤੋਂ ਪਹਿਲਾਂ ਤੋਂ ਹੀ ਜ- ਜਦ ਦੇ ਆਏ ਆ, ਹੱਥ ਰੱਖਦੇ ਰਹੇ ਆ। ਮੈਂ ਸਾਰੇ ਫਗਵਾੜਾ ਵਾਸੀਆਂ ਦਾ, ਜਿਨ੍ਹਾਂ ਨੇ ਸਾਨੂੰ ਚੁਣ ਕੇ ਇੱਥੇ ਭੇਜਿਆ, ਬਹੁਤ ਬਹੁਤ ਧੰਨਵਾਦ।
ਗੁਰੂ ਜੀ ਦਾ ਸ਼ੁਕਰਾਨਾ ਕਰਦਾ ਔਰ ਪਾਰਟੀ ਸੁਪਰੀਮੋ ਕੇਜਰੀਵਾਲ ਜੀ ਦਾ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ, ਡਾਕਟਰ ਸਾਹਿਬ ਜਿਹੜੇ ਸਾਡੇ ਹਲਕੇ ਦੇ ਐਮਪੀ ਹੈ ਹੁਸ਼ਿਆਰਪੁਰ ਤੋਂ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਦਾ, ਮਾਨ ਸਾਹਿਬ ਦਾ, ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ ਦਾ ਮੈਂ ਧੰਨਵਾਦ ਕਰਦਾ, ਹਰਜੀ ਮਾਨ ਜੀ ਦਾ ਔਰ ਸਾਰੇ ਹੀ ਆਪਣੇ ਕੌਂਸਲਰ ਸਾਥੀਆਂ ਦਾ, ਜਿਨ੍ਹਾਂ ਨੇ ਸਾਨੂੰ ਬਿਨਾਂ ਕਿਸੇ ਭੇਦਭਾਵ ਤੋਂ ਇਸ ਸੀਟ ਤੇ ਬਿਠਾਇਆ। ਮੈਂ ਇਹਨਾਂ ਦਾ ਧੰਨਵਾਦ ਕਰਦਾ ਔਰ ਮੈਂ ਫਗਵਾੜੇ ਨੂੰ ਇਹ ਵਿਸ਼ਵਾਸ ਦਿਲਾਉਣਾ ਕਿ ਬਿਨਾਂ ਕਿਸੇ ਭੇਦਭਾਵ ਤੋਂ ਪੂਰੇ ਫਗਵਾੜੇ ਦਾ ਵਿਕਾਸ ਕੀਤਾ ਜਾਊਗਾ, ਨਿਸ਼ਕਾਮ ਸੇਵਾ ਕੀਤੀ ਜਾਊਗੀ। ਅੱਜ ਤੋਂ ਇਹ ਨਿਸ਼ਕਾਮ ਸੇਵਾ ਸਾਡੀ ਸ਼ੁਰੂ ਹੋ ਗਈ ਹੈ। ਬਸ ਤੁਸੀਂ ਸਾਨੂੰ ਸਹਿਯੋਗ ਦਿਓ, ਅਸੀਂ ਤੁਹਾਡੀ ਸੇਵਾ ਕਰਾਂਗੇ।